ਤਾਰੀਖ 16 ਦਸੰਬਰ ਨੂੰ ਮਾਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਰਾ ਸ਼ਾਮੀ ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ 3-4 ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਖੋਹ ਕੀਤੀ ਸੀਗੀ ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖਸ ਤੋਂ ਅਬੋਵ ਦੀ ਖੋਹ ਸੀਗੀ ਜਿੱਦਾਂ ਇਨਫੋਰਮੇਸ਼ਨ ਮਿਲੀ ਸਾਡੇ ਐਸ ਐਚ ਓ ਮਾਲਪੁਰ ਤੇ ਡੀ ਐਸ ਪੀ ਸਾਡੇ ਗੜਸ਼ੰਕਰ ਇਹਨਾਂ ਦੀ ਟੀਮਸ ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂd ਛੇਤੀ ਕੰਮ ਕਰਦੇ ਹੋਏ ਉਹ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ ਜਦੋਂ ਉਹਨਾਂ ਦਾ ਪਿੱਛਾ ਕੀਤਾ ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋ ਦੇ ਵਿੱਚ ਵਾਰ ਲਿਆ ਸੀਗਾ ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ ਉਹ ਡਿਗ ਪਏ ਤੇ ਐਂd ਬਟ ਦੇ ਰੈਨ ਆਫ ਮੋਟਰਸਾਈਕਲ ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਤ ਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜਸ਼ੰਕਰ ਦਲਜੀਤ ਖਾਕ ਜੀ ਨਾਲ ਐਸਐਚਓ ਗੜਸ਼ੰਕਰ ਐਸਐਚਓ ਮਾਲਪੁਰ ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ ਇਹ ਦਿਲਾਵਰ ਸਿੰਘ ਉਸ ਜੋੜਾ ਹੈਗਾ ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸ ਏਰੀਆ 'ਚ ਫਿਰ ਰਹੇ ਹੈਗੇ ਅਸੀਂ ਵਕ ਵਕ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਤੁਹਾਨੂੰ ਪਤਾ ਹੀ ਹੈਗਾ ਇਸ ਹੁਨਸਾਨ ਸੀ ਰਾਹ ਹੈਗਾ ਇੱਥੋਂ ਸਾਨੂੰ ਸੀਗਾ ਵੀ ਕੁਝ ਨਾ ਕੁਝ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੁਝ ਛੱਕੀ ਬੰਦੇ ਘੁੰਮ ਰਹੇ ਹਨ ਜਦੋਂ ਇੱਕ ਮੋਟਰਸਾਈਕਲ ਆਇਆ ਉਹ ਬਿਨਾ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ ਪੁਲਿਸ ਪਾਰਟੀ ਦਾ ਵੱਧ ਗਿਆ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ ਜੋ ਕਿ ਇੱਕ ਸਾਡੀ ਗੱਡੀ ਪੁਲਿਸ ਜੋ ਵਹੀਕਲ ਹੈਗਾ ਉਹਦੇ ਵਿੱਚ ਵੱਜਿਆ ਹੈਗਾ ਥੈਨ ਇਹਨਾਂ ਨੇ ਹਵਾਈ ਫਾਇਰ ਕੀਤਾ ਉਹਨਾਂ ਨੂੰ ਵਾਰਨ ਕੀਤਾ ਬਟ ਉਹ ਫੇਰ ਨਹੀਂ ਮੰਨੇ ਇੱਕ ਉਹਨਾਂ ਨੇ ਹੋਰ ਫਾਇਰ ਕੀਤਾ ਜੋ ਸਾਡੇ ਇੱਕ ਮੁਲਾਜ਼ਮ ਜਿਨੇ ਕੀ ਬੁਲੇਟ ਪ੍ਰੂਫ ਵੈਸਟ ਪਾਈ ਸੀ ਕੀ ਉਹਨੂੰ ਵੀ ਵੱਜਿਆ ਹੈਗਾ ਫੋਰਚੂਨੇਟਲੀ ਸਾਡੇ ਮੁਲਾਜ਼ਮਾ ਨੂੰ ਸੱਟ ਨਹੀਂ ਵੱਜੀ ਬਟ ਜਵਾਬੀ ਫਾਇਰ ਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ ਅਕਿਊਜ਼ਡ ਹੈਗੇ ਇਹਨਾਂ ਦੇ ਵਿੱਚੋਂ ਇੱਕ ਓੰਕਾਰ ਸਿੰਘ ਉਰਫ ਗੋਰਾ ਹੈਗਾ ਇੱਕ ਰਾਮ ਆਸਰਾ ਉਸ ਸ਼ੰਮੀ ਤੇ ਅਰਮਾਨ ਉਸ ਗੁੰਗਾ ਜਿਹੜੇ ਵੀ ਇਹ ਚਾਰੋਗੇ ਚਾਰ ਹੈਗੇ ਇਹ ਸਾਰੇ ਇੱਕ ਹੀ ਪਿੰਡ ਹੈਗਾ ਸ਼ਹਬਾਜ਼ਪੁਰ ਪੀਐਸ ਰਾਹੂ ਡਿਸਟ੍ਰਿਕਟ ਐਸਬੀਐਸ ਨਗਰ ਉੱਥੋਂ ਦੇ ਹੀ ਰਹਿਣ ਵਾਲੇ ਆ ਤੇ ਅੱਜ ਓਂਕਾਰ ਸਿੰਘ ਉਰਫ ਗੋਰਾ ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ ਜਿਹਨੇ ਫਾਇਰ ਕੀਤਾ ਸੀਗਾ ਉਹਦੇ ਪਾਉਂ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ ਹੀਸ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਗੜਸ਼ੰਕਰ ਫॉर ਫਰਦਰ ਟਰੀਟਮੈਂਟ ਤੇ ਬਾਕੀਆਂ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ ਇੱਥੋਂ ਮੌਕੇ ਦੀ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾ ਨੰਬਰ ਤੋਂ ਉਹ ਰਿਕਵਰ ਹੋਇਆ ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ ਇੱਕ ਕਟਾ ਹੈਗਾ ਤੇ ਤਿੰਨ ਵੈਪਨਸ ਇਲੀਗਲ ਵੈਪਨ ਰਿਕਵਰ ਹੋਏ ਆ ਲਾਈਵ ਕਾਰਟ੍ਰਿਜਸ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਹੈ ਇਹ ਇਨਾ ਤੋਂ ਮੁੜਲੀ ਪੁਲ ਥੋ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ਾਪ ਦੇ ਵਿੱਚ ਲੁੱਟ ਕੀਤੀ ਸੀਗੀ ਉਹਦੇ ਵਿੱਚ ਕੋ 15-20000 ਰੁਪਏ ਦੀ ਇਹਨਾਂ ਨੇ ਖੋਹ ਕੀਤੀ ਸੀਗੀ ਤੇ ਸੀਸੀਟੀਵੀ ਨੂੰ ਵੀ ਦੇਖਣ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਕੋਲ ਵੈਪਨਸ ਹੈਗੇ ਇੱਕ ਐਂ ਤੇਜ਼ ਧਾਰ ਵੈਪ ਇੱਕ ਹੋਰ ਹਥਿਆਰ ਨਾਲ ਇਹਨਾਂ ਨੇ ਉਹ ਖੂਕ ਕੀਤੀ ਸੀਗੀ ਦੋਨੋਂ ਤੇ ਵਧੀਆ ਸਾਡੀ ਟੀਮ ਨੇ ਅੱਜ ਕੰਮ ਕੀਤਾ ਜਿਹਦੇ ਵਿੱਚ ਅਸੀਂ ਚਾਰ ਅਕਿਊਜ਼ ਫੜਲੇ ਹੈਗੇ ਐਂਡ ਰਿਕਵਰੀਜ਼ ਵੀ ਸਾਨੂੰ ਹੋਈਆਂ ਐਂਡ ਵੈਪਨਸ ਦੀ ਰਿਕਵਰੀ ਵੀ ਹੋਈ ਹੈ ਐਂਡ ਇਹ ਦੋ ਸਾਡੇ ਜੋ ਮੇਨ ਕੇਸ ਸੀਗੇ ਜਿਨ੍ਹਾਂ ਨੂੰ ਅਸੀਂ ਕਾਫੀ ਫੋਲੋ ਕਰ ਰਹੇ ਸੀਗੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀ ਸਾਹਿਬ ਦਾ ਵੀ ਸਾਨੂੰ ਸਖਤ ਹਦਾਇਤ ਡਾਇਰੈਕਸ਼ਨਸ ਹੈ ਕਿ ਜੋ ਵੀ ਅਦਰ ਹੀਨਸ ਕ੍ਰਾਈਮ ਸੀਰੀਅਸ ਕ੍ਰਾਈਮ ਹੁੰਦਾ ਉਹਨੂੰ ਟ੍ਰੇਸ ਕਰਨਾ ਐਂਡ ਲੌਜੀਕਲ ਕਨਕਲੂਜਨ ਤੱਕ ਪਹੁੰਚਾਉਣਾ ਹੈ ਸਰ ਪਸ਼ੋਕੜ ਕੀ ਇਹਨਾਂ ਦਾ ਜਿਹੜੇ ਹੁਣ ਅਰਸਤ ਕੀਤੇ ਆ ਜਾਂ ਜਿਹਨਾਂ ਦਾ ਜਿਹੜਾ ਫਿਲਹਾਲ ਫਿਲਹਾਲ ਜਿਹੜਾ ਪਤਾ ਲੱਗਿਆ ਹੈਗਾ ਜੀ ਇਹ ਓਂਕਾਰ ਸਿੰਘ ਉ ਗੋਰਾ ਹੈਗਾ ਇਹਦੇ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀਪੀਐਸ ਨਾਲ ਲੜਾਈ ਝਗੜੇ ਤੇ ਬਾਕੀਆਂ ਦਾ ਅਸੀਂ ਹਲੇ ਚੈੱਕ ਕਰ ਰਹੇ ਹਾਂ